ਇਹ ਜਗ੍ਹਾ ਉਸ ਨੂੰ ਬੰਦੇ ਨੂੰ ਅਸੀਂ ਪਹਿਲਾਂ ਵੀ ਇਨਫੋਰਮ ਕਰ ਚੁੱਕੇ ਹਾਂ ਕਿ ਤੁਸੀਂ ਸਰਕਾਰੀ ਜਗ੍ਹਾ ਦੇ ਵਿੱਚ ਸੀਜ਼ਾ ਜਿਹੜਾ ਬੋਰ ਕਰ ਰਹੇ ਆ, ਨਾ ਕਿ ਆਪਣੀ ਪਰਸਨਲ ਵਿੱਚ ਕਰ ਰਹੇ ਆ। ਪਰ ਉਹ ਰੁਕਣ ਦੀ ਬਜਾਏ ਆਪਣੀ ਜਿਹੜੀ ਕਾਰਵਾਈ ਸ਼ੁਰੂ ਰੱਖੀ। ਸੋ ਹੁਣ ਕਮੇਟੀ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਸਮਾਨ ਜਿਹੜਾ ਇਹ ਚੱਕਿਆ ਗਿਆ ਤੇ ਉਹਨਾਂ ਨੂੰ ਇਨਫੋਰਮ ਕਰਕੇ ਕਮੇਟੀ ਦਫ਼ਤਰ ਬੁਲਾਇਆ ਜਾਊਗਾ। ਉਸ ਤੋਂ ਬਾਅਦ ਜਿਹੜੀ ਕਾਰਵਾਈ ਆ ਕਮੇਟੀ ਕਰੂਗੀ। ਸੋ ਆਪਾਂ ਗੱਲ ਕਰਦੇ ਹਾਂ ਅਸ਼ੋਕ ਜੀ ਨਾਲ। ਅਸ਼ੋਕ ਜੀ, ਸਤਿ ਸ਼੍ਰੀ ਅਕਾਲ। ਜੀ, ਜਿਹੜਾ ਆਪਾਂ ਅੱਜ ਇਹ ਕਾਰਵਾਈ ਕਰ ਰਹੇ ਹਾਂ, ਇਹਦੀ ਕਾਰਵਾਈ
ਹਾਂਜੀ, ਇਹ ਸਾਨੂੰ ਇੱਕ ਦਰਖਾਸਤ ਪ੍ਰਾਪਤ ਹੋਈ ਸੀ, ਕੰਪਲੇਂਟ ਹੋਈ ਸੀ ਵੀ ਗਲੀ 'ਚ ਕੋਈ ਉਹ ਕਰ ਰਹੇ ਕਨੈਕਸ਼ਨ ਜਾਂ ਇਹ।
ਜੀ।
ਉਹ ਬਸ ਰੋਕਣ ਆਏ ਸੀ ਟੀਮ ਨਾਲ।
ਜੀ, ਇਹ ਤੁਹਾਡੇ ਸਾਹਮਣੇ ਇਹ ਤੁਹਾਨੂੰ ਗਲਤ ਲੱਗਿਆ ਜੀ ਇੱਥੇ?
ਇਹ ਬਿਲਕੁਲ ਗਲਤ ਹੈ, ਸਰਕਾਰੀ ਗਲੀ 'ਚ ਬਣ ਰਹੇ, ਟੈਲਾਂ ਲੱਗੀ ਹੋਈਆਂ ਸਰਕਾਰ ਦੀ।
ਸਰਕਾਰੀ ਜਗ੍ਹਾ ਦੇ ਵਿੱਚ ਬੰਦਾ ਕ੍ਰਾਈਮ ਕਰ ਰਿਹਾ, ਕ੍ਰਾਈਮ ਵਾਲਾ ਕੰਮ ਹੈ ਕਿ ਕਿਉਂਕਿ ਸਰਕਾਰ ਨੂੰ ਟਿੱਚ ਸਮਝਦੇ ਲੋਕ ਜਿਹੜੇ ਆਪਣੀ ਮਰਜ਼ੀ ਨਾਲ ਕਰਦੇ ਆ।
ਬਿਲਕੁਲ ਗਲਤ ਹੈ। ਬਿਲਕੁਲ ਗਲਤ ਹੈ, ਹਾਂਜੀ। ਠੀਕ ਹੈ ਤੁਸੀਂ।
ਤੇ ਤੁਹਾਡੀ ਵੱਲੋਂ ਕਾਰਵਾਈ ਕੀਤੀ ਜਾ ਰਹੀ ਅੱਗੇ ਜਿਹੜੀ ਹੁਣ?
ਹਾਂਜੀ, ਕਾਰਵਾਈ ਕੀਤੀ ਹੈ ਜੀ, ਸਮਾਨ ਲੈ ਕੇ ਜਾ ਰਹੇ ਇਹਨਾਂ ਦਾ।
ਜੀ।
ਦਫ਼ਤਰ ਬੁਲਾਵਾਂਗੇ ਜੀ ਹੁਣ, ਉਹ ਅਗਲੀ ਕਾਰਵਾਈ ਕਰਾਂਗੇ।
ਠੀਕ ਹੈ। ਸੋ ਅਸ਼ੋਕ ਜੀ ਜਿਹੜੇ ਇੰਸਪੈਕਟਰ ਹੈ, ਉਹ ਦੱਸ ਰਹੇ ਵੀ ਕਾਰਵਾਈ ਆਪਾਂ ਪਾਵਾਂਗੇ ਅੱਗੇ, ਇਹਨਾਂ ਨੂੰ ਸਭ ਬੁਲਾਵਾਂਗੇ, ਜੋ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਊਗੀ। ਇਹਨਾਂ ਨੂੰ ਪਹਿਲਾਂ ਵੀ ਇਨਫੋਰਮ ਅਸੀਂ ਕਰ ਚੁੱਕੇ ਸੀ ਵੀ ਤੁਸੀਂ ਸਰਕਾਰੀ ਜਗ੍ਹਾ ਦੇ ਵਿੱਚ ਬੋਰ ਕਰ ਰਹੇ ਆ, ਪਰ ਨਹੀਂ ਹਟੇ। ਇਹ ਜਗ੍ਹਾ ਤੁਹਾਨੂੰ ਮੈਂ ਦੱਸ ਦਿੰਦਾ, ਵੀਆਈਪੀ ਰੋਡ ਤੇ ਪੈਂਟਾ ਹੋਮ ਦੇ ਬਿਲਕੁਲ ਬੈਕ ਸਾਈਡ ਤੇ ਹੈ। ਤੇ ਇਹ ਜਿਹੜਾ ਸਕੂਲ ਹੈ, EME public school ਹੈ। ਇਹਨਾਂ ਨੂੰ ਬਾਰ-ਬਾਰ ਅਸੀਂ ਕਹਿੰਦੇ ਅਨੂਪ ਕੁਮਾਰ ਮੁੰਜਾਲ ਹੈ ਜਿਹਨਾਂ ਦਾ ਇਹ ਜਗ੍ਹਾ। ਕੈਮਰਾਮੈਨ ਪਨੀ ਦੇ ਨਾਲ ਮੈਂ ਰਣਜੀਤ ਮਾਨ।